ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਆਂ ਸੋਇਆ ਚਾਂਪ। ਸੋਇਆ ਚਾਂਪ ਦਾ ਪੈਕਟ ਲੈ ਲਿਆ ਵਾ ਆਪਾਂ, ਇੱਕ ਕਿਲੋ ਵਾਲਾ ਲਿਆ ਵਾ, ਜਿੰਨੇ ਆਪਾਂ ਨੂੰ ਜ਼ਰੂਰਤ ਆ ਓਨੇ ਵਰਤ ਲਾਂਗੇ। ਦਹੀਂ ਲਈ ਹੈ, ਅਦਰਕ ਲਸਣ ਦਾ ਪੇਸਟ, ਹਰੀਆਂ ਮਿਰਚਾਂ, ਧਨੀਆ ਵਾ, ਪੁਦੀਨਾ ਵਾ, ਕਾਲੀ ਮਿਰਚ ਆ, ਗਰਮ ਮਸਾਲਾ, ਲਾਲ ਮਿਰਚ, ਨਮਕ ਤੇ ਹਲਦੀ। ਹੁਣ ਇਹਨੂੰ ਮੈਰੀਨੇਟ ਮੈਰੀਨੇਟ ਕਰਾਂਗੇ ਆਪਾਂ। ਦਹੀਂ ਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਤੇ ਚਾਂਪ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਧੋ ਕੇ ਕੱਟ ਲਾਂਗੇ। ਚਾਂਪ ਆਪਾਂ ਕੱਟ ਲਈ ਆ, ਅੱਧਾ ਕਿਲੋ ਚਾਂਪ ਲਈ ਆ, ਚਾਰ ਪੀਸ ਸੀਗੇ। ਇਹਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ ਤੇ ਬਰੀਕ ਛੋਟੇ ਪੀਸ ਕੱਟ ਲਿਆ। ਹੁਣ ਦਹੀਂ ਨੂੰ ਆਪਾਂ ਫੈਂਟ ਲਾਂਗੇ, ਚੰਗੀ ਤਰ੍ਹਾਂ ਫੈਂਟ ਲੈਣਾ ਦਹੀਂ ਨੂੰ। ਫਿਰ ਇਹਦੇ ਵਿੱਚ ਸਾਰੇ ਮਸਾਲੇ ਪਾਵਾਂਗੇ। ਦਹੀਂ 'ਚ ਕੋਈ ਗੰਢਾਂ ਨਹੀਂ ਰਹਿਣੀਆਂ ਚਾਹੀਦੀਆਂ ਹੈਗੀਆਂ। ਚੰਗੀ ਤਰ੍ਹਾਂ ਇਹਨੂੰ ਫੈਂਟ ਲੈਣਾ। ਦਹੀਂ ਆਪਣਾ ਫੈਂਟਿਆ ਗਿਆ ਵਾ। ਹੁਣ ਇਹਦੇ ਵਿੱਚ ਦਹੀਂ ਪਾ ਦਾਂਗੇ। ਇੱਕ ਕੌਲੀ ਦਹੀਂ ਦੀ ਪਾਤੀ ਆਪਾਂ। ਪੁਦੀਨੇ ਦੇ ਪੱਤੇ, ਧਨੀਆ, ਅਦਰਕ ਲਸਣ ਦਾ ਪੇਸਟ ਤੇ ਹਰੀਆਂ ਮਿਰਚਾਂ, ਕਾਲੀ ਮਿਰਚ ਪਾ ਲਾਂਗੇ, ਗਰਮ ਮਸਾਲਾ, ਲਾਲ ਮਿਰਚ ਆਪਾਂ ਟੇਸਟ ਦੇ ਮੁਤਾਬਕ ਪਾਵਾਂਗੇ। ਪਹਿਲਾਂ ਹਰੀਆਂ ਮਿਰਚਾਂ ਪਾਈਆਂ ਹੋਈਆਂ ਨੇ। ਕਲਰ ਵਾਸਤੇ ਆਪਾਂ ਕਸ਼ਮੀਰੀ ਮਿਰਚ ਪਾ ਲਾਂਗੇ, ਹਲਦੀ ਪਾ ਲਾਂਗੇ, ਨਮਕ ਟੇਸਟ ਮੁਤਾਬਕ ਪਾਵਾਂਗੇ। ਨਮਕ ਆਪਾਂ ਜਦੋਂ ਚੌਲ ਵਾਲੇ ਉਹਦੇ ਵਿੱਚ ਵੀ ਪਾਵਾਂਗੇ ਨਾ, ਥੋੜਾ ਪਾਇਆ ਵਾ। ਕਸ਼ਮੀਰੀ ਲਾਲ ਮਿਰਚ ਪਾ ਲਈ ਅੱਧਾ ਚਮਚਾ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ, ਮਿਲਾ ਲੈਣਾ ਵਾ ਤੇ ਅੱਧਾ ਘੰਟੇ ਲਈ ਰੱਖ ਦੇਣਾ। ਓਨਾ ਚਿਰ ਆਪਾਂ ਪਿਆਜ਼ ਕੱਟੇ ਪਏ ਉਹਨਾਂ ਨੂੰ ਫਰਾਈ ਕਰ ਲਾਂਗੇ ਤੇ ਚਾਵਲ ਨੂੰ ਉਬਲਣਾ ਰੱਖ ਦਾਂਗੇ, ਚੌਲਾਂ ਨੂੰ। ਅੱਧਾ ਘੰਟਾ ਇਹਨੂੰ ਰੈਸਟ ਕਰਨ ਦੇਵਾਂਗੇ, ਸਾਰੇ ਮਸਾਲੇ ਮਿਕਸ ਹੋ ਜਾਣਗੇ। ਅੱਧਾ ਕਿਲੋ ਚਾਂਪ ਸੀਗੀ। ਆਪਾਂ ਚਾਂਪ ਘਰੇ ਵੀ ਬਣਾ ਸਕਦੇ ਹਾਂ। ਜਿਹੜੇ ਚਿਕਨ ਵਗੈਰਾ ਨਹੀਂ ਖਾਂਦੇ ਨਾ, ਉਹ ਸੋਇਆ ਚਾਂਪ ਦੀ ਬਿਰਿਆਨੀ ਖਾ ਸਕਦੇ ਆ। ਹੁਣ ਇਹਨੂੰ ਆਪਾਂ ਰੈਸਟ ਨੂੰ ਰੱਖ ਦਾਂਗੇ ਅੱਧਾ ਘੰਟਾ, ਚੰਗੀ ਤਰ੍ਹਾਂ ਸਾਰੇ ਮਸਾਲੇ ਮਿਲ ਜਾਣਗੇ।
ਹੁਣ ਆਪਾਂ ਇਹ 'ਚ ਪਾਵਾਂਗੇ ਬਿਰਿਆਨੀ ਮਸਾਲਾ, ਡੇਢ ਚਮਚਾ ਪਾ ਦਾਂਗੇ। ਤੇਲ ਆਪਣਾ ਗਰਮ ਹੋ ਗਿਆ ਵਾ, ਹੁਣ ਪਿਆਜ਼ ਕਰ ਲਾਂਗੇ ਫਰਾਈ ਇਹਨਾਂ ਨੂੰ। ਚਾਰ ਪਿਆਜ਼ ਲਏ ਆਪਾਂ, ਪੂਰਾ ਬਰਾਊਨ ਕਲਰ ਕਰ ਲੈਣਾ ਇਹਨਾਂ ਦਾ। ਬਰਾਊਨ ਹੋਏ ਪਿਆਜ਼ ਬਹੁਤ ਟੇਸਟ ਲੱਗਦੇ ਬਿਰਿਆਨੀ ਦੇ ਵਿੱਚ। ਚੌਲ ਆਪਾਂ ਗੈਸ ਤੇ ਰੱਖਤੇ ਆ, ਡੇਢ ਕੌਲੀ ਚੌਲਾਂ ਦੀ ਲਈ ਆ। ਤੇ ਤੇਜ ਪੱਤਾ ਪਾ ਦੇਣਾ ਵਾ, ਦਾਲਚੀਨੀ, ਵੱਡੀ ਇਲਾਇਚੀ, ਲੌਂਗ ਤੇ ਥੋੜਾ ਜਿਹਾ ਨਮਕ ਪਾ ਦੇਣਾ ਆਪਾਂ। ਹੁਣ ਇਹਨਾਂ ਨੂੰ ਉਬਲਣ ਦੇਵਾਂਗੇ, ਖੁੱਲ੍ਹਾ ਹੀ ਰੱਖਾਂਗੇ। ਪਿਆਜ਼ ਆਪੇ ਬਰਾਊਨ ਹੋ ਗਏ ਆ, ਹੁਣ ਇਹਨਾਂ ਨੂੰ ਕੱਢ ਲਾਂਗੇ ਬਾਹਰ। ਤੇਲ ਆਪਣਾ ਗਰਮ ਹੀ ਆ, ਇਹਦੇ ਵਿੱਚ ਲਾਲ ਮਿਰਚਾਂ ਪਾ ਦਾਂਗੇ ਤਿੰਨ ਤੇ ਤੇਜ਼ ਪੱਤਾ ਪਾ ਦਾਂਗੇ। ਹੁਣ ਇਹਦੇ ਵਿੱਚ ਚਾਂਪ ਪਾ ਦਾਂਗੇ ਆਪਾਂ। ਹੁਣ ਚਾਂਪ ਨੂੰ ਭੁੰਨਾਂਗੇ ਆਪਾਂ, ਚੰਗੀ ਤਰ੍ਹਾਂ ਭੁੰਨਣੀ ਆ। ਚਾਂਪ ਆਪਾਂ ਵਿੱਚ ਪਾਤੀ ਆ, ਹੁਣ ਇਹਨੂੰ ਦਸ ਮਿੰਟ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਫੁੱਲ ਗੈਸ ਤੇ ਭੁੰਨਾਂਗੇ। ਚਾਂਪ ਬਣ ਕੇ ਆਪਣੀ ਰੈਡੀ ਹੋ ਗਈ ਆ, ਸਾਰਾ ਤੇਲ ਛੱਡਤਾ ਚਾਂਪ ਨੇ, ਪੂਰੀ ਪੱਕ ਗਈ ਆ ਵਧੀਆ। ਹੁਣ ਇਹਦੇ ਉੱਪਰ ਚੌਲ ਪਾ ਦਾਂਗੇ। ਹੁਣ ਇਹਦੇ ਉੱਪਰ ਪਿਆਜ਼ ਪਾ ਦਾਂਗੇ ਜਿਹੜੇ ਆਪਾਂ ਫਰਾਈ ਕੀਤੇ ਸੀਗੇ। ਕਿੰਨਾ ਸੋਹਣਾ ਕਲਰ ਆਇਆ ਪਿਆਜ਼ਾਂ ਦਾ। ਸਾਰੇ ਚੰਗੀ ਤਰ੍ਹਾਂ ਖਿਲਾਰ ਦੇਣੇ ਆ। ਪੁਦੀਨਾ ਪਾ ਦਾਂਗੇ, ਪੁਦੀਨੇ ਦੇ ਪੱਤੇ, ਧਨੀਆ ਪਾ ਦਾਂਗੇ। ਆ ਕੇਵੜਾ ਜਲ, ਨਿੰਬੂ ਆ, ਦੋ ਨਿੰਬੂ ਲਏ ਸੀਗੇ।
ਬਿਰਿਆਨੀ ਮਸਾਲਾ ਪਾ ਦਾਂਗੇ, ਇੱਕ ਚਮਚਾ ਪਾ ਦਾਂਗੇ। ਪਹਿਲਾਂ ਵੀ ਇੱਕ ਚਮਚਾ ਪਾਇਆ ਵਾ ਨਾ, ਇੱਕ ਚਮਚਾ ਪਹਿਲਾਂ ਪਾਤਾ ਸੀਗਾ। ਹੁਣ ਫੂਡ ਕਲਰ ਪਾ ਦਾਂਗੇ, ਥੋੜ੍ਹਾ ਥੋੜ੍ਹਾ ਪਾ ਦਾਂਗੇ ਦੋ ਤਿੰਨ ਜਗ੍ਹਾ ਤੇ, ਇਹਦੇ ਨਾਲ ਕਲਰ ਵਧੀਆ ਆਊਗਾ ਬਿਰਿਆਨੀ ਦਾ। ਹੁਣ ਇਹਨੂੰ ਢੱਕ ਦੇਣਾ ਚੰਗੀ ਤਰ੍ਹਾਂ। ਬਸ ਗੈਸ ਸਲੋ ਹੀ ਰੱਖਣਾ ਵਾ। ਗੈਸ ਦੇ ਨੀਚੇ ਤਵਾ ਰੱਖ ਦਾਂਗੇ ਨਾ, ਕੜਾਹੀ ਦੇ ਨੀਚੇ। ਬਿਲਕੁਲ ਗੈਸ ਸਲੋ ਰੱਖਣਾ ਵਾ। ਹੁਣ ਇਹਦੇ ਉੱਪਰ ਕੁਛ ਭਾਰੀ ਚੀਜ਼ ਰੱਖ ਦਾਂਗੇ, ਪੰਦਰਾਂ ਮਿੰਟ ਪੱਕਣ ਦੇਵਾਂਗੇ। ਹੁਣ ਆਪਾਂ ਇਹਦੀ ਪਲੇਟਿੰਗ ਕਰਾਂਗੇ। ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ। ਕਿੰਨਾ ਸੋਹਣਾ ਕਲਰ ਆਇਆ ਵਾ। ਤੁਸੀਂ ਵੀ ਬਣਾਓ, ਜ਼ਰੂਰ ਬਣਾ ਕੇ ਖਾਓ, ਬਹੁਤ ਟੇਸਟੀ ਲੱਗਦੀ ਹੈ। ਪਰ ਬਿਰਿਆਨੀ ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਘਰੇ ਖਾਇਓ। ਆਪਾਂ ਚਿਕਨ ਬਿਰਿਆਨੀ ਵੀ ਬਣਾਵਾਂਗੇ, ਵੈਜ ਬਿਰਿਆਨੀ ਬਣਾਵਾਂਗੇ ਤੇ ਅੰਡਾ ਬਿਰਿਆਨੀ ਵੀ ਬਣਾਵਾਂਗੇ। ਬਿਰਿਆਨੀ ਦੀ ਆਪਾਂ ਪਲੇਟਿੰਗ ਕਰ ਲਈ ਆ, ਬਹੁਤ ਟੇਸਟੀ ਆ। ਜੇ ਮੇਰੀ ਬਿਰਿਆਨੀ ਦੀ ਰੈਸਪੀ ਤੁਹਾਨੂੰ ਵਧੀਆ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ ਵੀਡੀਓ ਨੂੰ। Thank you.